Manali ਆ, ਓ ਤੇਰੀ।
ਵੀਡੀਓ ਦੇ ਲਾਸਟ 'ਚ ਪਤਾ ਲੱਗ ਜਾਣਾ ਕੀ ਹੋਇਆ ਸੀ। ਸਤਿ ਸ਼੍ਰੀ ਅਕਾਲ ਜੀ, ਬਿਨਾਂ ਟਾਈਮ ਵੇਸਟ ਕੀਤੇ ਅੱਜ ਅਸੀਂ ਚੱਲਦੇ ਹਾਂ Snow Valley. ਕੱਲ੍ਹ ਸਾਨੂੰ ਆਉਣਾ ਪਿਆ ਸੀ ਵਾਪਸ ਮੁੜ ਕੇ, ਟ੍ਰੈਫਿਕ ਬਹੁਤ ਜ਼ਿਆਦਾ ਸੀ ਕੱਲ੍ਹ। ਇਹ ਜਿਹੜੇ ਡੌਗ ਭਾਈ ਲੈ ਕੇ ਜਾਂਦੇ ਪਏ, ਇਹ ਪਾਲਤੂ ਨਹੀਂ ਹੈਗੇ, ਇਹ ਅਵਾਰਾ ਜਿਹੜੇ ਸਾਡੇ ਗਲੀਆਂ 'ਚ ਘੁੰਮਦੇ, ਉਹਨਾਂ ਨੇ ਇਹ ਪਾਲੇ ਹੋਏ ਆ। ਜਿਹਨੇ ਪੈਸੇ ਵਾਲਾ ਬੂਟਾ ਨਹੀਂ ਦੇਖਿਆ, ਦੇਖੋ ਮੇਰੇ ਫੋਨ ਦੇ ਉੱਤੇ। ਰਾਤ ਦੀ ਸਨੋ ਪਈ ਹੋਈ ਹੈ ਇੱਧਰ ਤੇ ਅਸੀਂ ਮਾਰਨਿੰਗ ਟਾਈਮ ਨਾਲ ਨਿਕਲ ਗਏ ਸੀ ਆਪਣੇ ਘਰੋਂ, ਕਿਉਂਕਿ ਸਵੇਰੇ ਸਵੇਰੇ ਜਾਣ ਦਾ ਇਹ ਫਾਇਦਾ ਆ ਕਿ ਤੁਸੀਂ ਟਾਈਮ ਨਾਲ ਇੱਕ ਪਹੁੰਚ ਜਾਂਦੇ ਤੇ ਰਸਤੇ ਦੇ ਵਿੱਚ ਤੁਹਾਨੂੰ ਕਿਤੇ ਵੀ ਰਸ਼ ਨਹੀਂ ਮਿਲਦਾ। Snow Valley ਪਹੁੰਚ ਕੇ ਸਭ ਤੋਂ ਪਹਿਲਾਂ ਅਸੀਂ ਬਣਵਾਈ ਚਾਹ। ਇਸ ਸਾਈਡ ਵੀ ਬਹੁਤ ਜ਼ਿਆਦਾ ਸਨੋ ਪਈ ਹੋਈ ਆ।
ਹੈਗੀ ਹਲੇ ਤਾਂ ਹੈ ਨਹੀਂ।
ਹੈਗੀ ਭਾਬੀ।
ਜਦੋਂ ਮੈਨੂੰ ਲੱਗੂਗਾ ਮੈਂ ਠੰਡ ਆ।
ਠੰਡ ਹੈਗੀ ਹੈ।
ਠੰਡ।
ਠੰਡ ਹੈਗੀ।
ਇਹਨਾਂ ਦਾ ਤਾਂ ਅੱਜ ਸਭ ਤੋਂ ਜ਼ਿਆਦਾ ਬੁਰਾ ਹਾਲ ਆ। ਉੱਧਰ ਤਾਂ ਪੁੱਛੋ ਹੀ ਨਾ, ਸਾਰਾ ਮੂੰਹ ਮਾ ਲਪੇਟਿਆ ਪਿਆ ਆ। ਹਾਂ।
ਮੈਨੂੰ ਛੱਡ ਕੇ ਨਾ ਸਭ ਨੂੰ ਬਹੁਤ ਜ਼ਿਆਦਾ ਠੰਡ ਲੱਗਦੀ ਪਈ, ਜਿਹੜਾ ਇਹਨਾਂ ਨੇ ਸਾਰੇ ਆਪਣੇ ਮੂੰਹ ਸਿਰ ਲਪੇਟੇ ਹੋਏ ਆ। ਉਸ ਤੋਂ ਬਾਅਦ ਅਸੀਂ ਬਣਵਾ ਕੇ ਪੀਤੀ ਚਾਹ। ਚਾਹ ਇੱਥੇ ਆ ਛੋਟੇ ਛੋਟੇ ਜਿਹੀ ਗਲਾਸੀਆਂ ਦੇ ਵਿੱਚ ਹੀ ਮਿਲਦੀ ਆ। ਸਵੇਰ ਦੇ 8:15 ਵਜੇ ਤੱਕ ਪਹੁੰਚ ਗਏ ਅਸੀਂ Snow Valley, ਕਿਉਂਕਿ ਸਾਨੂੰ ਰਸਤੇ ਦੇ ਵਿੱਚ ਕਿਤੇ ਵੀ ਟ੍ਰੈਫਿਕ ਨਹੀਂ ਮਿਲਿਆ। ਇੱਥੇ ਵੀ ਬਹੁਤ ਸਾਰੇ ਲੋਕ ਪਿਕਨਿਕ ਤੇ ਆਏ ਹੋਏ ਆ, ਜਿਨ੍ਹਾਂ ਦੀ ਭਾਸ਼ਾ ਵੀ ਨਹੀਂ ਮੈਨੂੰ ਸਮਝ ਆਉਂਦੀ ਪਈ ਸੀ। ਉਹ ਵਾਲੇ ਪਸ਼ੂਆਂ ਦੀ ਵੀ ਰਾਈਡ ਕਰਦੇ ਆ ਲੋਕ। ਉਸ ਤੋਂ ਬਾਅਦ ਅਸੀਂ ਆਪਣੀ ਗੱਡੀ ਲਾ ਦਿੱਤੀ ਪਾਰਕਿੰਗ 'ਚ ਤੇ ਜਲਦੀ ਜਲਦੀ ਮੰਨਤ ਦੀ ਕੀਤੀ ਡਰੈਸ ਚੇਂਜ ਤੇ ਨਾਲ ਦੇ ਨਾਲ ਹੀ ਮੈਂ ਆਪਣੀ ਡਰੈਸ ਵੀ ਚੇਂਜ ਕਰ ਲਈ, ਜੋ ਕੱਲ੍ਹ ਅਸੀਂ ਸ਼ੋਪ ਤੋਂ ਲੈ ਕੇ ਰੱਖ ਲਈ ਸੀ ਤੇ ਜਾਣ ਲੱਗੇ ਅੱਜ ਉਹਨਾਂ ਨੂੰ ਰਿਟਰਨ ਕਰ ਦੇਵਾਂਗੇ। ਤੇ ਇੱਥੇ ਅਸੀਂ ਕਰਨੀ ਜਿਪ ਲਾਈਨ। ਜਿਪ ਲਾਈਨ ਕਰਕੇ ਅਸੀਂ ਜਾਣਾ ਦੂਸਰੀ ਸਾਈਡ, ਜਿੱਥੇ ਪਈ ਹੋਈ ਆ ਸਨੋ। ਸਭ ਤੋਂ ਪਹਿਲਾਂ ਹਸਬੈਂਡ ਤੇ ਨਬੀ ਭਾਜੀ ਜਾਣ ਲਈ ਹੋ ਗਏ ਤਿਆਰ। ਉਸ ਤੋਂ ਬਾਅਦ ਮੈਂ ਵੀ ਦੂਸਰੀ ਸਾਈਡ ਜਾਣ ਦੇ ਲਈ ਬਣਵਾਈ ਆ ਸੇਫਟੀ ਬੈਲਟ। ਸੇਫਟੀ ਪਤਾ ਨਹੀਂ ਇਹਨਾਂ ਦੇ ਵਿੱਚ ਹੁੰਦੀ ਆ ਜਾਂ ਨਹੀਂ, ਬਟ ਸੇਫਟੀ ਬੈਲਟ ਹੀ ਆ ਇਹ। ਜਲਦੀ ਜਲਦੀ ਸੇਫਟੀ ਬੈਲਟ ਬਣਵਾ ਕੇ ਮੈਂ ਵੀ ਹੋ ਗਈ ਹਾਂ ਜਾਣ ਲਈ ਤਿਆਰ। ਅਸੀਂ ਉਹ ਉਧਰਲੀ ਸਾਈਡ ਜਾਣਾ ਜਿਸ ਸਾਈਡ ਸਨੋ ਜ਼ਿਆਦਾ ਪਈ ਹੋਈ ਆ। ਇਹ Snow Valley ਦੀ ਸਭ ਤੋਂ ਵੱਡੀ ਜਿਪ ਲਾਈਨ ਆ। ਮੰਨਤ ਸਾਡੀ ਨਹੀਂ ਡਰਦੀ, ਮੰਨਤ ਬੋਲਦੀ ਹੈ ਮੈਂ ਵੀ ਜਾਣਾ ਮੰਮਾ ਨਾਲ। ਫਿਰ ਕਿ ਅਸੀਂ ਸਾਰੇ ਹੋ ਕੇ ਤਿਆਰ ਪਹੁੰਚ ਗਏ ਦੂਸਰੀ ਸਾਈਡ। ਬਹੁਤ ਨਜ਼ਾਰਾ ਆਂਦਾ ਜਿਪ ਲਾਈਨ ਕਰਦੇ ਹੋਏ, ਸਾਰਾ ਹੀ ਏਰੀਆ ਉੱਪਰੋਂ ਬਹੁਤ ਘੈਂਟ ਦਿਸਦਾ। ਨਾਲ ਇੱਕ ਜ਼ਿੰਦਗੀ ਮਿਲੀ ਹੈ, ਇੰਜੋਏ ਕਰਿਆ ਕਰੋ ਆਪਣੇ ਹਿਸਾਬ ਨਾਲ। ਕੱਲ੍ਹ ਕਿਹਨੇ ਦੇਖਿਆ? ਮੰਨਤ ਤਾਂ ਸਾਡੀ ਮੈਨੂੰ ਪੂਰਾ ਭਾਲੂ ਹੀ ਲੱਗਦੀ ਪਈ ਸੀ ਕਿ ਉਹਨੇ ਕੈਪ ਇਦਾਂ ਦੀ ਪਾਈ ਹੋਈ ਜਿਹਦੇ ਦੋ ਕੰਨ ਲੱਗੇ ਹੋਏ। ਮੰਨਤ ਨੇ ਫੁੱਲ ਮਸਤੀ ਤੇ ਇੰਜੋਏ ਕੀਤਾ। ਉਸ ਤੋਂ ਬਾਅਦ ਉੱਥੇ ਆ ਗਿਆ ਪ੍ਰਿੰਸ, ਜੋ ਮੰਨਤ ਨੂੰ ਬੋਲਦਾ ਸੀ ਕਿ ਬਰਫ਼ ਨੂੰ ਜ਼ਿਆਦਾ ਦੇਰ ਹੱਥ ਦੇ ਵਿੱਚ ਨਾ ਰੱਖ, ਹੱਥ ਖਰਾਬ ਹੋ ਜਾਣੇ। ਫਿਰ ਇੰਨੇ ਨੂੰ ਆ ਗਏ ਹਸਬੈਂਡ, ਜਿਨ੍ਹਾਂ ਨੇ ਬੋਲਿਆ ਕਿ ਤੁਸੀਂ ਦੂਸਰੀ ਸਾਈਡ ਜਾ ਕੇ ਖੇਡੋ, ਇਸ ਸਾਈਡ ਥੋੜਾ ਟਾਈਮ ਸ਼ੂਟ ਚੱਲਣਾ। ਸ਼ੂਟ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਨਹੀਂ ਦਿਖਾਉਂਗੀ, ਤੁਸੀਂ ਗਾਣੇ ਦੇ ਵਿੱਚ ਦੇਖਿਓ। ਕਾਫੀ ਸਾਰੀ ਫੈਮਲੀ ਇੱਥੇ ਇੰਜੋਏ ਕਰਨ ਆਈ ਹੋਈਆਂ। ਮੈਂ ਕਿਹਾ ਚਲੋ ਸਾਰੇ ਜਣੇ ਅਸੀਂ ਵੀ ਬਣਾ ਲਈਏ ਰੀਲ।
Manali ਆ, ਓ ਤੇਰੀ। ਪ੍ਰਿੰਸ, ਇਹ ਤਾਂ ਰੈਂਡਮ ਬਣਾਤਾ ਤੂੰ, ਇਹ ਰੀਲ ਹੀ ਬਣਾਤੀ।
ਕੋਈ ਨਾ, ਇਹ ਤਾਂ ਉਹ ਸੀਗਾ।
ਦੋਵੇਂ ਠੀਕ ਸੀ ਕਿਉਂਕਿ ਬਰਫ਼ ਤੇ ਡਿੱਗਣ ਤੇ ਸੱਟ ਨਹੀਂ ਵੱਜਦੀ। ਫਿਰ ਮੈਂ ਹਸਬੈਂਡ ਨੂੰ ਬੋਲਿਆ ਕਿ ਚਲੋ ਭੁੱਖ ਲੱਗ ਗਈ ਆ, ਹੁਣ ਚੱਲਦੇ ਆ ਇੱਥੋਂ, ਬਹੁਤ ਟਾਈਮ ਹੋ ਗਿਆ ਸਾਨੂੰ ਇਸ ਸਾਈਡ ਆਏ ਹੋਏ। ਤੇ ਦੁਬਾਰਾ ਫਿਰ ਆਪਣੀ ਬੈਲਟ ਲਾ ਕੇ ਅਸੀਂ ਆ ਗਏ ਦੂਸਰੀ ਸਾਈਡ। ਮੈਨੂੰ ਜਿਹੜੀ ਰਾਈਡ ਸਭ ਤੋਂ ਜ਼ਿਆਦਾ ਪਸੰਦ ਹੈ ਉਹ ਪੈਰਾਗਲਾਈਡਿੰਗ ਆ। ਮੈਂ ਕੀਤੀ ਨਹੀਂ ਕਦੇ ਵੀ, ਪਰ ਜਦੋਂ ਨੈਕਸਟ ਟਾਈਮ ਅਸੀਂ ਟ੍ਰਿਪ ਤੇ ਗਏ ਮੈਂ ਜ਼ਰੂਰ ਕਰੂੰਗੀ ਉਹ ਵਾਲੀ ਰਾਈਡ। ਇਹਦੇ ਨਾਲ ਵੀਡੀਓ ਹੁੰਦੀ ਇੱਥੇ ਹੀ ਖਤਮ। ਬਾਏ ਬਾਏ ਸਾਰਿਆਂ ਨੂੰ।